ਹਰ ਗੱਲ ਦਾ ਜਵਾਬ ਦੇਣ ਲਈ ਅਸੀਂ ਤੁਹਾਡੇ ਨਾਲ ਬੈਠਣ ਨੂੰ ਤਿਆਰ ਹਾਂ। ਆਓ, ਕਿੱਥੇ ਬੈਠਦੇ ਹੋ, ਤੁਹਾਨੂੰ ਦੱਸੀਏ। ਅੱਜ ਦਾ ਇਹ ਰੋਸ ਪ੍ਰਦਰਸ਼ਨ ਪਾਣੀ ਦੇ ਮੁੱਦੇ ਤੇ ਭਾਰਤੀ ਜਨਤਾ ਪਾਰਟੀ ਦਾ ਬੜਾ ਸਿੱਧਾ ਔਰ ਸਪਸ਼ਟ ਸੰਦੇਸ਼। ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਵੀ ਸਿੱਧਾ ਰੈਗੂਲੇਸ਼ਨ ਪਾ ਕੇ ਦਿੱਤਾ ਹੋਇਆ ਕਿ ਪੰਤੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਹਰ ਮੁੱਦੇ ਦੇ ਨਾਲ, ਪੰਜਾਬ ਦੀ ਜਨਤਾ ਦੇ ਨਾਲ ਡਟ ਕੇ ਖੜੀ ਹੈ ਔਰ ਡਟ ਕੇ ਉਹਨਾਂ ਨਾਲ ਪਹਿਰਾ ਦੇਊਗੀ ਪੰਜਾਬ।
ਲਾਈਵ ਲਾਈਵ ਲਾਈਵ।
ਸਾਰੇ ਹੱਥ ਖੜਾ ਕਰਕੇ ਕਰੋ ਸਿਆਪਾ, ਕਰੋ ਸਿਆਪਾ। ਇਹ ਕੀ ਹੋਇਆ? ਇਹ ਕੀ ਹੋਇਆ? ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ?
ਗੱਲ ਕਰਦੇ ਸੀਗੀ ਸੰਜੀਵ ਅਰੋੜਾ ਜੀ ਕਿ ਏਅਰਪੋਰਟ ਅਸੀਂ ਤਿਆਰ ਕਰਾਇਆ, ਤੇ ਉਹ ਵੀ ਝੂਠ ਸੀ ਕਿਉਂਕਿ ਉਹ ਕੇਂਦਰ ਸਰਕਾਰ ਦੀ ਦੇਣ ਸੀ। ਜਦੋਂ ਰੇਲਵੇ ਸਟੇਸ਼ਨ ਦੀ ਗੱਲ ਆਈ ਤੇ ਉਹ ਕਹਿੰਦੇ ਅਸੀਂ ਬਣਾਇਆ, ਉਹ ਕੇਂਦਰ ਸਰਕਾਰ ਦੇ ਅਧੀਨ ਅੰਦਰ। ਜਿੰਨੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਹੈ, ਉਹ ਤੇ ਆਪਣੀ ਮੋਹਰ ਲਾ ਰਿਹਾ, ਤੇ ਜਿਹੜੀਆਂ ਗੱਲਾਂ ਰਿਪਰੈਜ਼ੈਂਟੇਸ਼ਨ ਪੰਜਾਬ ਦੀਆਂ ਕਰਨੀਆਂ ਚਾਹੀਦੀਆਂ ਜਾ ਕੇ ਕੇਂਦਰ ਸਰਕਾਰ 'ਚ, ਉਹਦੇ ਵਿੱਚ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਫੇਲ ਹੋਈ ਆ। ਭਗਵੰਤ ਮਾਨ ਜੀ ਨੂੰ ਸਿਰਫ ਆਪਣੀਆਂ ਮਸ਼ਹੂਰੀਆਂ, ਆਪਣੇ ਡਰਾਮੇਬਾਜ਼ੀਆਂ, ਪ੍ਰੈਸ ਦੇ ਵਿੱਚ ਆਪਣੀਆਂ ਖਬਰਾਂ ਲਵਾਉਣ ਤੋਂ ਇਲਾਵਾ ਕੁਝ ਨਹੀਂ। ਦੋ ਦੋ ਪੇਜਾਂ ਦੀਆਂ ਐਡ ਸਿਰਫ ਇਸ ਕਰਕੇ ਲਵਾਈ ਜਾ ਰਹੀ ਹੈ, ਝੂਠ ਬਖਿਆਨ ਕੀਤਾ ਜਾ ਰਿਹਾ।
ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਭਗਵੰਤ ਮਾਨ ਸਰਕਾਰ ਦਾ ਜਿਹੜਾ ਡਬਲ ਰੂਪ ਹੈ, ਡਬਲ ਸਟੈਂਡਰਡ ਰੂਪ, ਅੱਜ ਉਹਦੇ ਖਿਲਾਫ ਭਾਰਤੀ ਜਨਤਾ ਪਾਰਟੀ ਨੇ ਪ੍ਰਦਰਸ਼ਨ ਕੀਤਾ ਹੈ। ਭਗਵੰਤ ਮਾਨ ਸਰਕਾਰ ਆਪਣੀਆਂ ਨਲਾਇਕੀਆਂ ਨੂੰ ਛੁਪਾਉਣ ਲਈ ਜੋ ਕੁਝ ਹੱਥਕੰਡੇ ਅਪਣਾ ਰਹੇ ਆ। ਕੱਲ ਸਾਡੇ ਭਾਰਤੀ ਜਨਤਾ ਪਾਰਟੀ ਦਫ਼ਤਰ ਦੇ ਬਾਹਰ ਇਹਨਾਂ ਨੇ ਜਿਹੜਾ ਪੁਤਲਾ ਫੂਕਿਆ, ਉਹ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਲਈ ਇਹਨਾਂ ਨੇ ਇਹੋ ਜਿਹਾ ਕੰਮ ਕੀਤਾ। ਅੱਜ ਹਰ ਫਰੰਟ ਦੇ ਉੱਤੇ ਭਗਵੰਤ ਮਾਨ ਸਰਕਾਰ ਫੇਲ ਹੈ, ਸ਼ਰਾਬੀ ਮੁੱਖ ਮੰਤਰੀ ਫੇਲ ਹੈ ਔਰ ਸਾਨੂੰ ਪੰਜਾਬ ਦੀ ਜਨਤਾ ਨੂੰ ਇਹੀ ਨਹੀਂ ਪਤਾ ਅੱਜ ਕਿ ਸਾਡੇ ਪੰਜਾਬ ਦਾ ਰਾਖੀ ਕੌਣ ਹੈ। ਚਾਹੇ ਭਗਵੰਤ ਮਾਨ ਹੈ, ਕੇਜਰੀਵਾਲ ਹੈ, ਮਨੀਸ਼ ਸਿਸੋਦੀਆ ਹੈ, ਕੌਣ ਹੈ ਪੰਜਾਬ ਦਾ ਰਾਖੀ? ਇਸ ਪਾਰਟੀ ਨੇ ਹਰ ਬੰਦੇ ਨੂੰ, ਚਾਹੇ ਸਾਡੇ ਇੱਥੇ ਨਸ਼ੇ ਦਾ ਕਾਰੋਬਾਰ, ਚਾਹੇ ਲੈਂਡ ਮਾਫੀਆ, ਸੈਂਡ ਮਾਫੀਆ, ਇਹਨਾਂ ਨੇ ਪੰਜਾਬ ਦੀ ਜਨਤਾ ਨੂੰ ਦੁਖੀ ਕਰ ਲਿਆ ਹੈ। ਔਰ ਅਸੀਂ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਪ੍ਰਣ ਕਰਕੇ ਜਾਂਦਾ ਹੈ ਕਿ ਇੱਥੋਂ ਇਹਨਾਂ ਨੂੰ ਜੜੋਂ ਖਤਮ ਕਰਕੇ ਦੁਨੀਆ ਨੂੰ, ਪੰਜਾਬ ਦੀ ਸਾਰੀ ਜਨਤਾ ਨੂੰ ਇੱਥੇ ਰਿਲੀਫ ਦਵਾਂਗੇ। ਇੰਨਾ ਕਹਿੰਦਾ ਹੋਇਆ ਭਾਰਤੀ ਜਨਤਾ ਪਾਰਟੀ ਜਿੰਦਾਬਾਦ।